ਜੈ ਹਿੰਦ ਜੈ ਹਿੰਦ ਮੈਂ ਕਿਸ਼ੋਰ ਰਾਜੂ ਪ੍ਰਧਾਨਾ ਜਨਸਪ੍ਰੈਸ ਕੰਪਰੈਸਟ ਪੰਜਾਬ ਸਾਡੀ ਜੇ ਮੈਂ ਹਰ ਵਾਰੀ ਮੈਂ ਕਹਿੰਦਾ ਹੁੰਦਾ ਕਿ ਮਹੀਨੇ ਦਾ ਬਾਅਦ ਮੀਟਿੰਗ ਜਿਹੜੀ ਆ 18 ਤਰੀਕ ਨੂੰ ਹਰ ਮਹੀਨੇ ਹੁੰਦੀ ਹੈ ਜੇ ਕੋਈ ਛੁੱਟੀ ਆ ਜਾਵੇ ਤਾਂ ਅਗਲੇ ਦਿਨ ਹੁੰਦੀ ਹੈ ਨਹੀਂ ਤਾਂ ਹਰ ਮਹੀਨੇ ਮੀਟਿੰਗ ਕੋਈ ਟਾਲਣ ਦਾ ਮਤਲਬ ਨਹੀਂ ਆ ਕੰਟੀਨਿਊ ਹੁੰਦੀ ਹੈ ਮੈਂਬਰ 30 ਦੇ 25 ਆਨ 15 ਨ 20 10 ਆਨ ਜਿੰਨੇ ਵੀ ਮੈਂਬਰ ਆਉਂਦੇ ਆਪਾਂ ਬੈਠ ਕੇ ਵਿਚਾਰ ਵਟਾਂਦਰਾ ਕਰਨਾ ਹੋਆ ਔਰ ਜਦੋਂ ਮੀਟਿੰਗ ਹੁੰਦੀ ਹੈ ਤੇ ਮੀਟਿੰਗ ਦੇ ਵਿੱਚ ਜਿਹੜੇ ਪੱਤਰਕਾਰ ਸਾਥੀ ਹੈ ਜਿਹੜੇ ਫੀਲਡ 'ਚ ਕੰਮ ਕਰਦੇ ਆ ਆਪਣੇ ਵਿਚਾਰ ਰੱਖਦੇ ਆ ਇੱਕ ਦੂਜੇ ਨਾਲ ਵਿਚਾਰਾਂ ਦੀ ਸਾਂਝ ਹੁੰਦੀ ਆ ਕਿਸੇ ਨੂੰ ਕਿਸੇ ਦੀ ਕੋਈ ਜ਼ਰੂਰਤ ਹੁੰਦੀ ਤੇ ਫੋਨ ਦੇ ਵਿੱਚ ਟੱਚ ਤੇ ਰਹਿੰਦੇ ਆ ਇਹ ਬਹੁਤ ਵੱਡੀ ਗੱਲ ਹੈ ਕਿਉਂਕਿ ਹੁਣ ਜਿਹੜਾ ਇਸ ਵੇਲੇ ਜਿਹੜਾ ਵਰਤਮਾਨ ਜਿਹੜਾ ਸਮਾਜ ਚੱਲ ਰਿਹਾ ਵਾ ਇਹਦੇ ਵਿੱਚ ਜਿਹੜਾ ਕਿ ਮੈਂ ਦੇਖਿਆ ਕਿ ਯੂਨਿਟੀ ਦੀ ਬਹੁਤ ਜ਼ਿਆਦਾ ਸਖਤ ਜ਼ਰੂਰਤ ਹੈ ਆਪਾਂ ਇੱਕ ਝੂਟੋ ਕੇ ਰਵਾਂਗੇ ਇੱਕ ਮੋਟ ਰਵਾਂਗੇ ਤੇ ਗਾਂ ਪ੍ਰਸ਼ਾਸਨ ਨੂੰ ਗਾਂ ਲੋਕਾਂ ਨੂੰ ਸਾਰਿਆਂ ਨੂੰ ਪਤਾ ਹੋਊਗਾ ਕਿ ਜਿਹੜਾ ਪ੍ਰੈਸ ਕਲੱਬ ਹੈ ਇਹ ਇੱਕ ਝੂਟੋ ਕੇ ਚੱਲਦਾ ਸਾਰਿਆਂ ਨਾਲ ਲੈ ਕੇ ਚੱਲਦਾ ਵਾ ਦੂਸਰੀ ਗੱਲ ਇਹ ਆ ਮੈਂ ਇੱਕ ਗੱਲ ਭੁੱਲ ਗਿਆ ਵਾ ਮੈਂ ਜਿਹੜਾ ਚੈਨਲ ਹੈ ਜਿਹੜਾ ਤੁਸੀਂ ਚੈਨਲ ਚਲਾਉਂਦੇ ਆ ਜਿਹੜੇ ਦੋ ਤਿੰਨ ਚੈਨਲਾਂ ਤੇ ਤੁਹਾਡੇ ਸਾਡਾ ਪ੍ਰੋਗਰਾਮ ਚੱਲਦਾ ਮੈਨੋ ਦਾ ਬਹੁਤ ਵਾਰੀ ਹੈ ਕਿ ਸਾਡਾ ਹਰਮਨਿਸ ਜਿਹੜੀ ਮੀਟਿੰਗ ਹੈ ਉਹਦਾ ਕਵਰੇਜ ਜਿਹੜੀ ਹੈ ਆਪਣੇ ਬੜੇ ਅੱਛੇ ਤਰੀਕੇ ਨਾਲ ਬੜੇ ਅੱਛੇ ਢੰਗ ਨਾਲ ਆਪਣੇ ਚੈਨਲ 'ਤੇ ਪ੍ਰਚਾਰ ਕਰਦੇ ਆ। ਹਾਂ ਇਹ ਸਵਾਲ ਜਿਹੜਾ ਹੈਗਾ ਕੁਝ ਲੰਮੇ ਸਮੇਂ ਤੋਂ ਨਾ ਉਛਲਦਾ ਆ ਰਿਹਾ ਵਾ ਪਰ ਕੋਈ ਤੱਥ ਸਾਹਮਣੇ ਨਹੀਂ ਆ ਰਿਹਾ ਸ਼ੋਰ ਸ਼ਰਾਬਾ ਜ਼ਰੂਰ ਹੁੰਦਾ ਵਾ ਤੇ ਮੈਂ ਦੇਖਿਆ ਕਿ ਮੇਰੀ ਨਿਗਾਹ 'ਚ ਇਹ ਗੱਲ ਆਈ ਹੈ ਕਿ ਜਿੰਨੇ ਵੀ ਸ਼ਹਿਰ ਦੇ ਵਿੱਚ ਵਹੀਕਲ ਲਗੇ ਆ ਤੇ ਮੈਨੂੰ ਤਾਂ ਲੱਗਦਾ ਕਿ ਕੁਝ ਥੋੜੇ ਬਹੁਤ ਭਾਵੇਂ ਬਚੇ ਹੁਣ ਜਿਹਦੇ ਵਿੱਚ ਕੋ ਪ੍ਰੈਸ਼ ਸ਼ਬਦ ਨਾਲ ਲਿਖਿਆ ਹੋਵੇ ਜਾਂ ਪ੍ਰੈਸ਼ ਕਿਸੇ ਗੱਡੀ ਦੇ ਦੁਪੱਈਆ ਵਾਂਝਾ ਲਿਖਿਆ ਹੋਵੇ ਤੇ ਮੈਨੂੰ ਇਦਾਂ ਲੱਗਦਾ ਜਿੱਥੇ ਤੱਕ ਮੈਨੂੰ ਸ਼ਿਕਾਇਤ ਆਈ ਆ ਵੀ ਲੋਕ ਕੋਈ ਚੈਨਲ ਚੱਲਦੇ ਪਏ ਆ ਉਹ ਇਹ ਥੋੜੇ ਬਹੁਤ ਵੇਹੇ 500 700 ਹਜ਼ਾਰ ਰੁਪਏ ਲੈ ਕੇ ਉਹ ਕਾਰਡ ਦੇ ਜਾਂਦੇ ਆ ਔਰ ਕਾਰਡ ਉਹਨਾਂ ਬੰਦਿਆਂ ਨੂੰ ਦਿੰਦੇ ਆ ਜਿਨ੍ਹਾਂ ਦਾ ਪ੍ਰੈਸ ਦੇ ਨਾਲ ਦੂਰ ਦੂਰ ਦਾ ਵੀ ਕੋਈ ਨਾਤਾ ਨਹੀਂ ਦੂਰ ਦੂਰ ਦਾ ਵੀ ਕੋਈ ਰਿਸ਼ਤਾ ਨਹੀਂ ਮਾਈਕਾ ਕਿਸੇ ਨੂੰ ਪੱਕਣ ਨਹੀਂ ਆਂਦਾ ਗੱਲ ਕਿਸੇ ਨੂੰ ਕਰਨੀ ਆਂਦੀ ਹੈ ਉਹ ਫਿਰ ਕੀ ਕਰਦੇ ਆ ਕੋ ਆਪਣੀ ਜਿਹੜੀ ਉਹ ਜਿਹੜਾ ਪ੍ਰੈਸ ਜਿਹੜਾ ਉਹਦਾ ਕੋ ਕਾਰਡ ਹੁੰਦਾ ਉਹਦੀ ਉਹ ਦੁਰ ਵਰਤੋਂ ਕਰਦੇ ਆ ਜਿਹੜੀ ਉਹ ਬਹੁਤ ਮੰਦਭਾਗੀ ਦਰਵਾਘਾ ਵਾਲੀ ਗੱਲ ਹੈ ਤੇ ਜੇ ਕਿਸੇ ਸੱਜਣ ਨੂੰ ਕਿਸੇ ਦੋਸਤ ਨੂੰ ਕੋਈ ਇਦਾਂ ਦਾ ਪੱਤਰਕਾਰ ਕੋਈ ਵਪਾਰੀ ਨੂੰ ਕੋਈ ਸਰਕਾਰੀ ਕਰਮਚਾਰੀ ਨੂੰ ਕੋਈ ਇਦਾਂ ਦਾ ਮਿਲਦਾ ਵਾ ਕੋਈ ਮਿਸਯੂਜ਼ ਕਰਦਾ ਮਿਲਦਾ ਜਾਂ ਉਹਨੂੰ ਬਲੈਕਮੇਲ ਕਰਦਾ ਵਾ ਤਾਂ ਉਹ ਜਿਹੜਾ ਸਾਡਾ ਜਿਹੜਾ ਪ੍ਰੈਸ ਕਲੱਬ ਹੈ ਆਜ਼ਾਦ ਜਨਤ ਸਪਰਕਸ ਕਲੱਬ ਪੰਜਾਬ ਰਜਿਸਟਰਡ ਉਹਦੇ ਧਿਆਨ ਦੇ ਵਿੱਚੋਂ ਜ਼ਰੂਰ ਮਾਮਲਾ ਲਿਆਂਦਾ ਜਾਵੇ ਤਾਂ ਜੋ ਅਸੀਂ ਉਹਦੇ ਤੇ ਉੱਚ ਪੜਤਾਲ ਕਰਕੇ ਉਹਦੇ ਤੇ ਕਾਰਵਾਈ ਕੀਤੀ ਜਾਏ ਪ੍ਰਸ਼ਾਸਨ ਦੇ ਧਿਆਨ ਤੋਂ ਮਾਮਲਾ ਲਿਆ ਜਾਏ ਉਹ ਮੇਰੀ ਜਿਹੜੀ ਸਾਡੀ ਜਿਹੜੀ ਯੂਨੀਅਨ ਹੈ ਅਸੀਂ ਬਹੁਤ ਜਲਦੀ ਇੱਕ ਜਿਹੜੀ ਸਾਡੀ ਮੈਂਬਰ ਹੈਗੇ ਜਿੰਨੇ ਵੀ 30 ਤੋਂ 35 ਮੈਂਬਰ ਹੈ ਇੱਕ ਲਿਸਟ ਪ੍ਰਸ਼ਾਸਨ ਦੇਣੇ ਜਾ ਰਹੇ ਆ ਤਾਂ ਕਿ ਮੈਨੂੰ ਪਤਾ ਲੱਗਾ ਕਿ ਕੁਝ ਲੋਕ ਸਾਡੇ ਕਲੱਬ ਦਾ ਨਾਮ ਵੀ ਇਸਤੇਮਾਲ ਕਰ ਰਹੇ ਆ ਤੇ ਜਦੋਂ ਫਿਰ ਉਹ ਇਦਾਂ ਦਾ ਕੋਈ ਬੰਦਾ ਹੈ ਜਾਂ ਕੋਈ ਪੱਤਰਕਾਰ ਸਾਡੇ ਨਿਗਾਚ ਆ ਜਾਂਦਾ ਵਾ ਤਾਂ ਉਹਦੇ ਖਿਲਾਫ ਆ ਜੀ ਸਖਤ ਕਾਰਵਾਈ ਕਰਾਂਗਾ ਹਾਂ ਜੀ ਇਹਦਾ ਉਹ ਰਿਪੋਰਟ ਦੇਗਾ ਹਾਂ ਜੀ ਇਹ ਇਸ ਤਰ੍ਹਾਂ ਹੈ ਜੀ ਇਹ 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 ਜਿਹੜਾ ਸਵਾਲ ਹੈ ਨੇ ਇੱਕ ਇੱਕ ਦੁਕਾਨਦਾਰੀ ਨਾਲ ਅਟੈਚ ਹੋ ਗਿਆ ਅੱਜ ਤੋਂ 40 ਸਾਲ ਪਹਿਲੇ ਜਿਹੜੇ ਜਿਹੜੀ ਪੱਤਰਕਾਰੀ ਦਾ ਜਿਹੜਾ ਰੁਤਬਾ ਸੀ ਨਾ ਇਹ ਹੁੰਦਾ 40 ਔਰ 50 ਸਾਲ ਤੋਂ ਪਹਿਲਾਂ ਕਿ ਕਿਸੇ ਨੇ ਖਬਰ ਲੁਆਣੀ ਹੁੰਦੀ ਤਾਂ ਪੱਤਰਕਾਰ ਨੂੰ ਲੱਭਦਾ ਸੀਗਾ ਬਈ ਪੱਤਰਕਾਰ ਕਿੱਥੇ ਆ ਚਾਹੇ ਉਹ ਕੋਈ ਬਹੁਤ ਵੱਡਾ ਅਫਸਰ ਹੋਵੇ ਚਾਹੇ ਕੋਈ ਛੋਟੀ ਮੋਟੀ ਗੱਲ ਹੋਵੇ ਕਿਉਂਕਿ ਪੱਤਰਕਾਰੀਤਾ ਹੀ ਇਹੋ ਜਿਹਾ ਰਾਹ ਵਾ ਜਿਹਦੇ ਵਿੱਚ ਚਪੜਾਸੀ ਤੋਂ ਲੈ ਕੇ ਰਾਸ਼ਟਰਪਤੀ ਤੱਕ ਨੂੰ ਪੱਤਰਕਾਰ ਦੀ ਜ਼ਰੂਰਤ ਹੁੰਦੀ ਹੈ ਇਸ ਕਰਕੇ ਇਹ ਹੁਣ ਅੱਗੇ ਜਿਹੜੀਆਂ ਪੱਤਰਕਾਰ ਜਿਹੜੀ ਰਜਿਸਟਰਡ ਹੁੰਦੀ ਸਸਤਾ ਉਹ ਸੈਂਟਰ ਗਵਰਨਮੈਂਟ ਤੋਂ ਰਜਿਸਟਰਡ ਹੁੰਦੀ ਉੱਥੋਂ ਨੰਬਰ ਮਿਲਦਾ ਸੀਗਾ ਤੇ ਜਾ ਕੇ ਚੱਲਦਾ ਸੀ ਹੁਣ ਮੈਨੂੰ ਪਤਾ ਲੱਗਾ ਕੁਝ ਉਦਯੋਗ ਰਾਨੇ ਉਦਯੋਗਕ ਜਿਹੜੇ ਸੰਸਥਾਨ ਹੈਗੇ ਸਰਕਾਰੀ ਉਹ ਵੀ ਪੱਤਰਕਾਰਾਂ ਨੂੰ ਪੱਤਰਕਾਰਾਂ ਨੂੰ ਲਾਇਸੈਂਸ ਦੇ ਜਾਂਦੇ ਆ ਉਹ ਜਦੋਂ ਉਹਨਾਂ ਦੇ ਹੱਥ 'ਚ ਲਾਇਸੈਂਸ ਆ ਜਾਂਦਾ ਫਿਰ ਉਹ ਪਾਵਰ ਆ ਜਾਂਦੀ ਫਿਰ ਉਹ ਪੱਤਰਕਾਰੀ ਨਹੀਂ ਰਹਿੰਦੀ ਉਹ ਫਿਰ ਦੁਕਾਨਦਾਰੀ ਬਣ ਜਾਂਦੀ ਫਿਰ ਦੁਕਾਨਦਾਰੀ ਦੇ ਵਿੱਚ ਹੁੰਦਾ ਕਿ ਜਿੰਨੇ ਗਾਹਕ ਮੇਰੇ ਕੋਲ ਆਏ ਤੇ ਮੈਨੂੰ ਉਹਦਾ ਫਾਇਦਾ ਹੀ ਆ ਜੇ ਮੈਂ 15-10 ਤੋਂ ਰੋਜ਼ ਇਹ ਕਾਰਡ ਛਾਪਾਂਗਾ ਤਾਂ ਵੀ 25000 ਰੁਪਏ ਮੈਨੂੰ ਮਹੀਨੇ ਦਾ ਸਾਣੀ ਨਾਲ ਲੱਗੂਗਾ ਉਹਨਾਂ ਨੂੰ ਇਸ ਗੱਲ ਨਾਲ ਨਹੀਂ ਕੋਈ ਮਤਲਬ ਹੈ ਵੀ ਇਸ ਗੱਲ ਨਾਲ ਪੱਤਰਕਾਰ ਨੂੰ ਖਤਰਾ ਪੈ ਰਿਹਾ ਪੱਤਰਕਾਰ ਬਦਨਾਮ ਹੋ ਰਿਹਾ ਇਹ ਤੰਦੇ ਦੇ ਉੱਤੇ ਲੱਛਣ ਲੱਗ ਰਹੇ ਆ ਲੋਕ ਗੱਲਾਂ ਕਰ ਰਹੇ ਆ ਉਹਨਾਂ ਨੂੰ ਮਤਲਬ ਹੁੰਦਾ ਕਿ ਆਪਾਂ ਕਿਸ ਤਰ੍ਹਾਂ ਆਪਣੀ ਜੇਬ ਭਰਨੀ ਇਸ ਇਸ ਕਰਕੇ ਆ ਜਿਹੜਾ ਕੋ ਥੋੜਾ ਜਿਹਾ ਤੁਹਾਡਾ ਸਵਾਲ ਤਾਂ ਜਾਇਜ਼ ਆ ਪਰ ਇਹ ਇਹਦੇ ਤੇ ਸਵਿਧਾਨ ਕਰਨਾ ਜਿਹੜਾ ਥੋੜਾ ਜਿਹਾ ਔਖਾ ਵਾਂ ਇਹ ਜਿਹੜਾ ਪਾਣੀ ਬੈਗ ਨਹੀਂ ਹੈ। ਹਾਂ। ਇਹ ਕਾਹਤੋਂ ਪਾਣੀ ਨਹੀਂ। ਇਹ ਹੁਣ ਫਿਰ ਉਹੀ ਗੱਲ ਆ ਗਈ ਆ ਕਿ ਇੱਕ ਘਟਨਾ ਜਾਂ ਦੁਰਘਟਨਾ ਹੋ ਜਾਂਦੀ ਹੈ। ਐਗਜ਼ਾਮਪਲ ਦੇ ਤੌਰ ਤੇ ਇੱਕ ਕੋਈ ਬੰਦਾ ਬਿਜਲੈਂਸ ਫੜ ਲੈਂਦੀ ਆ, ਪੁਲਿਸ ਫੜ ਲੈਂਦੀ ਆ, ਸੀਵੀਆਈ ਫੜ ਲੈਂਦੀ ਆ, ਸੋਰੀ, ਬਿਜਲੈਂਸ ਫੜ ਲੈਂਦੀ ਆ ਜਾਂ ਲੋਕਲ ਪੁਲਿਸ ਫੜ ਲੈਂਦੀ ਆ। ਪਹਿਲੇ ਮੈਂ ਫੋਨ ਕਰਨਾ, ਫਿਰ ਬਕਰਾਂਤ ਭਰਾ ਵਾਪਰ ਕਰੂਗਾ, ਬਲਜੀਤ ਕਾਂਜਲੀ ਕਰੂਗਾ, ਰੋਹਿਤ ਕਰੂਗਾ। ਮਦਰ ਕਰੂਗਾ ਉਹਨੂੰ 4-5 ਪੱਤਰਕਾਰਾਂ ਦੇ ਤੋਂ ਬਾਅਦ ਜਦੋਂ ਅਫਸਰ ਨੂੰ ਫੋਨ ਆਉਂਦੇ ਜਦੋਂ 100 ਬੰਦਾ ਉਹਨੂੰ ਫੋਨ ਕਰਨ ਲੱਗ ਪੈਂਦਾ ਵਾ ਤਾਂ ਉਹ ਉਹ ਕਹਿੰਦਾ ਯਾਰ ਇਹ ਇਹ ਉਹ ਸੁਣ ਕੇ ਹੀ ਅਗਲਾ ਅਫਸਰ ਜਿਹੜਾ ਉਹ ਕਹਿੰਦਾ ਇਹ ਪੱਤਰਕਾਰ ਹੈ ਕਿ ਕੋਈ ਮੇਲਾ ਲੱਗਾ ਹੈ ਜਿੱਥੇ ਮਦਰ ਕੋ ਝੂਲੇ ਝੁਲਦੇ ਵੇ ਲੋਕ ਉਹ ਇਸ ਇਸ ਤਰ੍ਹਾਂ ਦੀ ਸਥਿਤੀ ਦੇ ਵਿੱਚ ਪੱਤਰਕਾਰਾਂ ਦੀ ਹੌਲੀ-ਹੌਲੀ ਜਿਹੜਾ ਰੁਤਵਾ ਉਹ ਘਟਦਾ ਜਾ ਰਿਹਾ ਮੈਂ ਸਭ ਤੋਂ ਪਹਿਲੇ ਤਾਂ ਮੈਂ ਜਿਹੜਾ ਤੁਸੀਂ ਸਵਾਲ ਪਹਿਲੇ ਪੁੱਟਾ ਕੀਤਾ ਸੀ ਬਈ ਜਿਹੜੇ ਚੈਨਲ ਵਾਲੇ ਉਹ ਥੋੜੇ ਪੈਸੇ ਲੈ ਕੇ ਪੱਤਰਕਾਰ ਬਣ ਮੈਂ ਉਹਨਾਂ ਨੂੰ ਬੇਨਤੀ ਕਰਨਾ ਚਾਹਵਾਂਗਾ ਕਿ ਉਹ ਪਹਿਲੇ ਜੇ ਕਿਸੇ ਨੂੰ ਤੁਸੀਂ ਦੇਣਾ ਦਿਓ ਕਿਉਂਕਿ ਤੁਸੀਂ ਤਾਂ ਦਾ ਸ਼ੁਰੂ ਕੀਤਾ ਹੈ ਕੋਈ ਗੱਲ ਨਹੀਂ ਪਰ ਤੁਸੀਂ ਜਾਂਚ ਪੜਤਾਲ ਕਰੋ ਉਹਦੀ ਕੁਆਲਿਫੀਕੇਸ਼ਨ ਦੇਖੋ ਉਹਦਾ ਤਜਰਬਾ ਦੇਖੋ ਕਿੱਥੇ ਫੀਲਡ 'ਚ ਕੰਮ ਕਰਦਾ ਵਾ ਉਹਦਾ ਪਿਛਾ ਰਿਕਾਰਡ ਦੇਖੋ ਦੇਖੋ ਪੁਲਿਸ ਬੈਰੀਫੀਕੇਸ਼ਨ ਮੰਗਾਓ ਕਿਉਂਕਿ ਕੰਮ ਮਾਮਲਾਦਾਰ ਨਹੀਂ ਦਾ ਜੋ ਕੋ ਪਿੰਡ ਦਾ ਬੰਦਾ ਪੰਚਾਇਤ ਕੋਲ ਉਹਨੂੰ पुष्टि ਕਰਾਉਂ ਬਈ ਬੰਦਾ ਜਿਹੜਾ ਇਹ ਕਿਦਾਂ ਦਾਵਾ ਆਪਣੇ ਪੂਰੇ ਦੇਖ ਕੇ ਬਿਲਕੁਲ ਠੋਕ ਮਜਾ ਕੇ ਫਿਰ ਨੂੰ ਕਾੜ ਦਿਓ ਕਿ ਬਾਕੀ ਕੰਮ ਕਰ ਵੀ ਸਕਦਾ ਵਾ ਕੁਝ ਗੱਲਾਂ ਇਦਾਂ ਹੀ ਹੈਗੀਆਂ ਜਿਹੜੀਆਂ ਬਿਲਕੁਲ ਸਾਨੀਆਂ ਕਰਨ ਵਾਲੀਆਂ ਵਾ ਮੈਂ ਅੱਜ ਆਪਣੇ ਕਲੱਬ ਦੇ ਜਿਹੜੇ ਮੇਰੇ ਮੈਂਬਰ ਬੈਠੇ ਆ ਜਿਨ੍ਹਾਂ ਵਿੱਚ ਅੱਜ ਕਸ਼ਮੀਰ ਸਿੰਘ ਜੀ ਵੰਡਾਲ ਮਦਨ ਲਾਲ ਜੀ ਰੋਹਿਤ ਜੀ ਬਲਜੀਤ ਕਾਂਜਲੀ ਜੀ ਸੰਤੋਖ ਸਿੰਘ ਭੋਲਾ ਜੀ ਬਕਰਾਂਤ ਪ੍ਰਭਕਰ ਜੀ ਮੈਂ ਇਹ ਗੱਲ ਰੱਖਣਾ ਚਾਹੁੰਦਾ ਵਾਂ ਜਿਹੜੇ ਚੈਨਲ ਵਾਲੇ ਆ ਵੈਬ ਚੈਨਲ ਵਾਲੇ ਆ ਜੋ ਹੋਰ ਵੀ ਕੋਈ ਚੈਨਲ ਆ ਉਹਨਾਂ ਨੂੰ ਸੱਭ ਨਹੀਂ ਦਿੰਦਾ ਵਾਂ ਕਿ ਤੁਸੀਂ ਕਾਰਡ ਇਸ਼ੂ ਕਰਨ ਤੋਂ ਪਹਿਲੇ ਪੱਤਰਕਾਰ ਦੀ ਚੰਗੀ ਤਰ੍ਹਾਂ ਜਾਂਚ ਪੜਤਾਲ ਕਰਨ ਤੋਂ ਬਾਅਦ ਹੀ ਕਾਰਡ ਇਸ਼ੂ ਕੀਤਾ ਜਾਵੇ ਜਿਹੜਾ ਬੰਦਾ ਕਾਰਡ ਲੈ ਕੇ ਉਹ ਗਲਤ ਉਹਦਾ ਯੂਜ਼ ਕਰਦਾ ਵਾ ਬਲੈਕਮੇਲਿੰਗ ਕਰਦਾ ਵਾ ਲੋਕਾਂ ਨੂੰ ਤੰਗ ਕਰਦਾ ਵਾ ਜਾਂ ਧਮਕੀਆਂ ਦਿੰਦਾ ਜਾਂ ਫੋਨ ਤੋਂ ਦੀ ਦੁਰਵਰਤੋਂ ਕਰਦਾ ਵਾ ਤੇ ਉਹਦੇ ਖਿਲਾਫ ਤੇ ਕਾਰਵਾਈ ਕੀਤੀ ਜਾਊਗੀ ਚੈਨਲ ਦੇ ਖਿਲਾਫ ਵੀ ਸਾਡਾ ਕਲੱਬ ਜਿਹੜਾ ਕਾਰਵਾਈ ਕਰਨ ਲਈ ਮਜਬੂਰ ਹੋ ਗਿਆ ਪੁਲਿਸ ਨੂੰ ਆਪ ਵਿਜੀਲੈਂਸ ਸ਼ਿਕਾਇਤ ਕਰਾਂਗੇ ਕਿ ਦੀ ਇਨਕਵਾਰੀ ਕਰਾਓ ਇਹ ਇਹ ਜਿਹੜਾ ਲੋਕਾਂ ਨੂੰ ਬਲੈਕਮੇਲਿੰਗ ਕਰਦਾ ਤੰਗੜੇ ਕਰਦਾ ਪਿਆ ਇਤੇ ਨੱਥ ਪਈ ਹੈ ਔਰ ਅਸੀਂ ਸਾਡਾ ਕਲੱਬ ਵੀ ਸੁਰੂ ਤੋਂ ਹੀ ਬਲੈਕਮੇਲਿੰਗ ਜਾਂ ਪੱਤਰਕਾਰੀ ਵੀ ਕਰਦੇ ਆ

ਤੁਸੀਂ ਕੁਝ ਆ요 ਬਾਤ ਇਹ ਨਹੀਂ ਕਰੀਏ ਨੋ